ਤਰਨਤਾਰਨ ਰੋਡ ਕੋਟ ਮੇਰ ਸਿੰਘ ਅੰਮ੍ਰਿਤਸਰ ਤੋਂ ਲੈ ਕੇ ਨਾ ਤਾਰਾਂ ਵਾਲਾ ਪੁਲ ਜੀਟੀ ਰੋਡ ਜਲੰਧਰ ਤੱਕ ਜਿਹੜੀ ਹੈ ਨਾ Greenbelt ਦੇ ਨਾਂ ਦੀ ਇੱਕ ਸੈਰਗਾਹ ਜਿਹੜੀ ਬਣੀ ਆ, ਉਹ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਨੇ ਜਿਹੜੀ ਉਹ ਬਣਾਈ ਆ ਅਤੇ ਬਹੁਤ ਮਿਹਨਤ ਕੀਤੀ ਆ। ਚੰਗਾ ਐਂ ਖੂਬ ਗੰਦ ਹੀ ਉਹਨੂੰ ਕੱਢ ਕੇ ਅਤੇ ਸਾਫ਼ ਸੁਥਰੀ ਸੈਰਗਾਹ ਸਾਡੇ ਲਈ ਬਣਾ ਤੀ ਆ। ਆਹ ਇੱਕ ਹੁਣ ਐਲ ਸੀ ਡੀ ਵੀ ਇਹਨਾਂ ਨੇ ਲਾਈ, ਜਿਹਦੇ 'ਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਕਾਲ ਬਾਰੇ ਪੂਰਾ ਜਿਹੜਾ ਉਹ ਇਤਿਹਾਸ, ਕਿਵੇਂ ਰਾਜ ਆਇਆ ਅਤੇ ਕਿਵੇਂ ਗਿਆ, ਉਹ ਸਾਰਾ ਕੁਝ ਦੱਸਿਆ ਆ। ਨਾਲ ਜਿਹੜੀ ਹੈ ਨਾ ਇਹ ਨਹਿਰ ਚੱਲਦੀ ਆ upper ਦੁਆਬ ਬਾਈ, ਬਹੁਤ ਸਾਫ਼ ਸੁਥਰਾ ਪਾਣੀ ਹੁੰਦਾ, ਜਦੋਂ ਚੱਲਦੇ ਬਹੁਤ ਵਧੀਆ ਮਾਹੌਲ ਹੁੰਦਾ। ਜਿੰਨੇ ਲੋਕ ਵਹਿਮਾਂ ਭਰਮਾਂ 'ਚ ਫਸੇ ਆ ਨਾ, ਉਹ ਸਾਰਾ ਆਪਣਾ ਲਿਆ ਕੇ ਵਹਿਮਾਂ ਭਰਮਾਂ ਦਾ ਗੰਦ ਇਹ ਨਹਿਰ 'ਚ ਸੁੱਟ ਦਿੰਦੇ ਆ ਅਤੇ ਨਹਿਰ ਨੂੰ ਜਿਹੜਾ ਨਾ ਨਾਲੇ ਦਾ ਰੂਪ ਬਣਾ ਦਿੰਦੇ ਆ। ਬਹੁਤ ਵਾਰ ਹੱਥ ਜੋੜੇ ਇਹਨਾਂ ਲੋਕਾਂ ਦੇ। ਅਤੇ ਵੀਰੋ, ਜਿਹੜਾ ਮਿਲੇ ਉਹਨੂੰ ਤੁਸੀਂ ਰੋਕਦੇ ਰਹਿਣਾ, ਆਪਾਂ ਇਹ ਕੰਮ ਕਰਦੇ ਰਹਿਣਾ ਕਿ ਕੋਈ ਮਿਲੇ ਉਹਨੂੰ ਰੋਕੋ। ਪ੍ਰਸ਼ਾਸਨ ਨੂੰ ਬੇਨਤੀ ਆ, ਕਿਰਪਾ ਕਰਕੇ ਇੱਧਰ ਧਿਆਨ ਦੇਣ ਅਤੇ ਇਹਨੂੰ ਰੋਕਣ।